ਰੂਟੀਨ ਦੇ ਵਿੱਚ ਕਸਟਮਰ ਆਉਂਦੇ ਜਾਂਦੇ ਰਹਿੰਦੇ ਆ, ਤਾਂ ਉੱਦਾਂ ਦੀ ਤਰ੍ਹਾਂ ਆਇਆ ਹੈਗਾ ਤੇ ਕਹਿੰਦਾ ਕਿ ਸਰ, ਆਪਾਂ ਨੂੰ ਨਮਕ ਚਾਹੀਦਾ, ਤਿੰਨ ਥੈਲੀਆਂ ਨਮਕ ਦਿੱਤਾ ਮੈਂ।
ਹੂੰ
ਕਹਿੰਦਾ ਖੰਡ ਤੋਲੋ, ਇੱਕ ਇੱਕ ਬੋਤਲ ਤੇਲ ਦੀ, ਹਲਦੀ, ਮਸਾਲਾ ਜੋ ਵੀ ਹੈ।
ਹੂੰ
ਉਹ ਕਹਿੰਦਾ ਵੀ ਇੱਕ ਇੱਕ ਲਿਫਾਫੇ 'ਚ ਤਿੰਨ ਜਗ੍ਹਾ ਤੇ ਸਮਾਨ ਪਾ ਦਿਓ, ਮੈਂ ਭੱਠੇ ਦੀ ਲੇਬਰ ਨੂੰ ਸਮਾਨ ਦੇਣਾ।
ਹੂੰ
ਇੰਨੀ ਗੱਲ ਉਹਨੇ ਮੈਨੂੰ ਕਹੀ ਹੈ।
ਹੂੰ
ਤਾਂ ਮੈਂ ਸਮਾਨ ਤੋਲਣ ਲੱਗ ਗਿਆ। ਉਹਨੇ ਦੇ ਵਿੱਚ ਚਾਚਾ ਜੀ ਨੇ ਮੇਰੇ ਕੋਲ ਕਾਲੇ ਤਿਲ ਮੰਗਿਆ, ਕਹਿੰਦੇ ਕਿ ਤਿਲ ਚਾਹੀਦੇ ਆ ਮੈਨੂੰ। ਮੈਂ ਤਿਲ ਤੋਲਣ ਲੱਗ ਪਿਆ। ਉਨੀ ਦੇਰ ਦੇ ਵਿੱਚ ਉਹਨਾਂ ਨੇ ਕੀ ਕੀਤਾ, ਚਾਬੀ ਚੱਕ ਲਈ ਹੈਗੀ ਹੈ।
ਹੂੰ
ਚਾਬੀ ਚੱਕ ਲਈ ਹੈ ਤਾਂ ਸਾਡੇ ਵੇਖਦਿਆਂ ਵੇਖਦਿਆਂ ਹੀ ਸਾਹਮਣੇ ਬਸ ਉਹ ਅੱਖਾਂ ਦੇ ਸਾਹਮਣੇ ਹੀ ਗੱਡੀ ਜਿਹੜਾ ਭਜਾ ਕੇ ਲੈ ਗਿਆ।
ਦਿਨ ਦੇ ਡੇਢ ਵਜੇ ਸਨ। ਦੁਕਾਨ ਤੇ ਇੱਕ ਸ਼ਖਸ ਰਾਸ਼ਨ ਲੈਣ ਆਇਆ, ਕੁਝ ਸਮਾਨ ਗਿਣਵਾਇਆ ਤੇ ਫਿਰ ਮੂੰਹ ਤੇ ਰੁਮਾਲ ਬੰਨ੍ਹ ਲਿਆ ਤੇ ਫਿਰ ਉਸ ਦੀ ਨਜ਼ਰ ਪਈ ਕਾਊਂਟਰ ਤੇ ਪਈ ਚਾਬੀ ਦੀ। ਇਹ ਚਾਬੀ ਉਸਨੇ ਚੁੱਕੀ ਅਤੇ ਫਿਰ ਬਾਹਰ ਖੜੀ ਕਾਰ ਭਜਾ ਕੇ ਫਰਾਰ ਹੋ ਗਿਆ।
ਸਰ ਉਹ ਆਮ ਜਿਵੇਂ ਰੂਟੀਨ ਦੇ ਵਿੱਚ ਕਸਟਮਰ ਆਉਂਦੇ ਜਾਂਦੇ ਰਹਿੰਦੇ ਆ, ਤਾਂ ਉੱਦਾਂ ਦੀ ਤਰ੍ਹਾਂ ਆਇਆ ਹੈਗਾ ਤੇ ਕਹਿੰਦਾ ਕਿ ਸਰ, ਆਪਾਂ ਨੂੰ ਨਮਕ ਚਾਹੀਦਾ, ਤਿੰਨ ਥੈਲੀਆਂ ਨਮਕ ਦਿੱਤਾ ਮੈਂ।
ਹੂੰ
ਕਹਿੰਦਾ ਖੰਡ ਤੋਲੋ, ਇੱਕ ਇੱਕ ਬੋਤਲ ਤੇਲ ਦੀ, ਹਲਦੀ, ਮਸਾਲਾ ਜੋ ਵੀ ਹੈ।
ਹੂੰ
ਉਹ ਕਹਿੰਦਾ ਵੀ ਇੱਕ ਇੱਕ ਲਿਫਾਫੇ 'ਚ ਤਿੰਨ ਜਗ੍ਹਾ ਤੇ ਸਮਾਨ ਪਾ ਦਿਓ, ਮੈਂ ਭੱਠੇ ਦੀ ਲੇਬਰ ਨੂੰ ਸਮਾਨ ਦੇਣਾ।
ਹੂੰ
ਇੰਨੀ ਗੱਲ ਉਹਨੇ ਮੈਨੂੰ ਕਹੀ ਹੈ।
ਹੂੰ
ਤਾਂ ਮੈਂ ਸਮਾਨ ਤੋਲਣ ਲੱਗ ਗਿਆ। ਉਹਨੇ ਦੇ ਵਿੱਚ ਚਾਚਾ ਜੀ ਨੇ ਮੇਰੇ ਕੋਲ ਕਾਲੇ ਤਿਲ ਮੰਗਿਆ, ਕਹਿੰਦੇ ਕਿ ਤਿਲ ਚਾਹੀਦੇ ਆ ਮੈਨੂੰ। ਮੈਂ ਤਿਲ ਤੋਲਣ ਲੱਗ ਪਿਆ। ਉਨੀ ਦੇਰ ਦੇ ਵਿੱਚ ਉਹਨਾਂ ਨੇ ਕੀ ਕੀਤਾ, ਚਾਬੀ ਚੱਕ ਲਈ ਹੈਗੀ ਹੈ।
ਹੂੰ
ਚਾਬੀ ਚੱਕ ਲਈ ਹੈ ਤਾਂ ਸਾਡੇ ਵੇਖਦਿਆਂ ਵੇਖਦਿਆਂ ਹੀ ਸਾਹਮਣੇ ਬਸ ਉਹ ਅੱਖਾਂ ਦੇ ਸਾਹਮਣੇ ਹੀ ਗੱਡੀ ਜਿਹੜਾ ਭਜਾ ਕੇ ਲੈ ਗਿਆ। ਇੰਨੀ ਗੱਲ ਦੀ ਜ਼ਰੂਰ ਹੈ, ਬਸ ਉਹਨੇ ਜੋ ਦੋ ਵਾਰੀ ਕਿਹਾ ਹੈਗਾ ਵੀ ਮੈਨੂੰ ਰਾਸ਼ਨ ਤੋਲ ਦੇ ਕਿ ਮੈਂ ਭੱਠੇ ਤੇ ਲੇਬਰ ਨੂੰ ਸਮਾਨ ਦੇਣਾ।
ਹੂੰ ਹੂੰ
ਇੰਨੀ ਗੱਲ ਉਹ ਕਹਿੰਦਾ ਹੈਗਾ। ਬਸ ਇੰਨੀ ਗੱਲ ਕਹਿ ਕੇ ਤੇ ਚਾਬੀ ਚੱਕ ਕੇ ਜਿਹੜਾ ਭੱਜ ਜਾਂਦਾ ਹੈਗਾ। ਚਾਬੀ ਚੱਕਦਾ।
ਕੈਮਰੇ ਵਗੈਰਾ ਨਹੀਂ ਲੱਗੇ ਹੋਏ?
ਸਾਡੇ ਸਰ ਕੈਮਰੇ ਲੱਗੇ ਹੋਏ ਆ।
ਹੂੰ
ਕੈਮਰੇ ਕੈਮਰੇ ਦੇ ਅਕੋਰਡਿੰਗ ਅਸੀਂ ਸਭ ਕੁਝ ਦੇਖਿਆ ਹੈਗਾ।
ਹੂੰ
ਉਹਦੇ ਵਿੱਚ ਉਹਨਾਂ ਨੇ ਉਵੇਂ ਚਾਬੀ ਚੱਕਦੇ ਵੀ ਪਤਾ ਲੱਗੀ ਜਾਂਦਾ, ਅੰਦਰ ਰੁਮਾਲ ਵੀ ਬੰਨਿਆ ਉਹਨਾਂ ਨੇ।
ਅੱਛਾ, ਰੁਮਾਲ ਅੰਦਰ ਆ ਕੇ ਬਾਅਦ ਚ ਬੰਨਿਆ।
ਰੁਮਾਲ ਅੰਦਰ, ਹਾਂ, ਰੁਮਾਲ ਅੰਦਰ ਬੰਨਿਆ ਸਰ। ਅਸੀਂ ਆਪਦਾ ਕੰਮ ਲੱਗੇ ਸੀ ਚਾਚਾ ਤੇ ਮੈਂ, ਉਸੀ ਗੱਲਾਂ ਬਾਤਾਂ ਜਿਵੇਂ ਉਹ ਤਿਲ ਇਹਨਾਂ ਨੇ ਮੰਗਿਆ ਸੀ, ਉਧਰ ਮੈਂ ਧਿਆਨ ਹੋ ਗਿਆ ਜੀ। ਉਨੀ ਦੇਰ ਦੇ ਵਿੱਚ ਉਹਨਾਂ ਨੇ ਰੁਮਾਲ ਬੰਨ ਲਿਆ ਜੀ। ਰੁਮਾਲ ਬੰਨ ਕੇ ਤਾਂ ਉਹ ਬਾਹਰ ਆ ਗਿਆ ਜੀ।
ਹੂੰ
ਜਿਸ ਸ਼ਖਸ ਦੀ ਕਾਰ ਚੋਰੀ ਹੋਈ ਹੈ, ਉਹ ਦੁਕਾਨ ਤੇ ਆਇਆ ਸੀ। ਉਸਨੇ ਕਾਊਂਟਰ ਤੇ ਚਾਬੀ ਰੱਖੀ ਤੇ ਖੁਦ ਬਾਹਰ ਖੜਾ ਹੋ ਗਿਆ। ਇੰਨੇ ਨੂੰ ਚੋਰ ਆਏ, ਚਾਬੀ ਚੁੱਕੀ ਤੇ ਕਾਰ ਲੈ ਭੱਜ ਗਏ।
ਇਹਦੇ ਕੋਲੋਂ ਵੀ ਸੋ- ਜੋ ਖੰਡ, ਚਾਹ, ਲੋਟਰਨ ਬਟਨ ਜੋ ਵੀ ਸਾ ਗਾਂਧੀ ਦੁਕਾਨ ਤੋਂ ਹੀ ਇੱਥੋਂ ਜਾਂਦਾ ਹੈ। ਉਹ ਅਸੀਂ ਰੈਗੂਲਰ ਤਾਂ ਤਰ੍ਹਾਂ ਇਹਨਾਂ ਕੋਲ ਸਾਫ਼ ਕਰਨ ਆਏ ਆ ਤੇ ਇਹਨੂੰ ਅ, ਅ, ਪੈਸਾ ਦਸਾ ਦੇਣਾ ਸੀ ਜਿਵੇਂ। ਤੇ ਅਸੀਂ ਤਾਂ ਮੈਂ ਤਾਂ ਉੱਥੇ ਆਦਾ ਅੰਦਰ ਆਦੇ ਹਿਸਾਬ ਨਾਲ ਹੀ ਬੈਠਾ ਹਾਂ। ਪਹਿਲਾਂ ਮੈਂ ਡਾਕਟਰ ਸਾਹਿਬ ਤੋਂ ਦਵਾਈ ਲਈ ਹੈ, ਨਾਲ ਡਾਕਟਰ ਸਾਹਿਬ ਨੇ ਖਾਂਸੀ ਜ਼ੁਕਾਮ ਜਾਂ ਰਾਤ ਜਾਂ ਸਵੇਰ ਹੋਇਆ ਨਹੀਂ, ਮੈਂ ਡਾਕਟਰ ਸਾਹਿਬ ਮਾੜਾ ਚੈੱਕ ਕਰੋ।
ਹੂੰ
ਉਹਨਾਂ ਮੈਨੂੰ ਇੰਜੈਕਸ਼ਨ ਲਾਇਆ ਤੇ ਦਵਾਈ ਮੈਂ ਦਿੱਤੀ।
ਹੂੰ
ਦਵਾਈ ਮੈਂ ਉੱਥੇ ਜਾ ਦਵਾਈ ਤੇ ਚਾਬੀ ਇਹਨਾਂ ਕਾਊਂਟਰ ਤੇ ਉਵੇਂ ਰੱਖਤੀ ਜਾ ਕੇ। ਤੇ ਬਾਕੀ ਇਹਨੂੰ ਮੈਂ ਕਿਹਾ ਉਸ ਮੁੰਡੇ ਸਮਾਨ ਲੈ ਕੇ, ਦੁੱਧ ਦੱਧ ਲੈ ਕੇ ਤੇ ਉੱਥੇ ਚਲੇ ਗਏ ਚਾਹ ਚੂਹ ਬਣਾਉਣ ਵਾਸਤੇ, ਜਿਹੜੇ ਬਾਕੀ ਦੇ ਸੀ।
ਹੂੰ ਹੂੰ।
ਤੇ ਮੈਂ ਇਹਨਾਂ ਚਲੋ ਬੈਠੇ ਸਾਫ ਸੂਫ ਕਰਨੇ ਤੇ ਮੁੰਡਾ ਆਇਆ ਨਹੀਂ ਸੀ, ਮੁੰਡਾ ਆਇਆ ਤੇ ਸਾਫ ਸੂਫ ਕਰਨਾ ਤੇ ਅਸੀਂ ਬੈਠੇ ਹੀ ਸੀ ਆ ਕੇ ਪਹਿਲਾਂ ਇਹਦੇ ਪਾਪਾ ਦੀ ਦੁਕਾਨ ਤੇ।
ਹੂੰ।
ਤੇ ਉਹ ਪੰਜ ਸੱਤ ਮਿੰਟਾਂ ਦੇ ਵਿੱਚ ਕੋਈ ਸੌਦਾ ਗਾਹਕ ਲੈਣ ਆਇਆ ਤੇ ਉਹ ਚਾਬੀ ਕਾਰ ਦੀ ਚੱਕ ਕੇ ਤੇ ਫਰਾਰ ਹੋ ਗਿਆ ਮੁੰਡਾ ਜੀ।
ਤੁਸੀਂ ਚਾਬੀ ਕਾਊਂਟਰ ਤੇ ਰੱਖੀ ਹੋਈ ਸੀ?
ਕਾਊਂਟਰ ਤੇ ਦਵਾਈ ਵਾਲੀ ਲਿਫਾਫਾ ਮੇਰਾ ਵੀ ਉੱਥੇ ਹੈ ਤੇ ਦੂਜਾ ਅ, ਚਾਬੀ ਵੀ ਉੱਥੇ ਉੱਤੇ ਕਾਊਂਟਰ ਤੇ।
ਹੂੰ।
ਅੱਗੇ ਵੀ ਰੈਗੂਲਰ ਤਰ੍ਹਾਂ ਅੱਗੇ ਰੱਖ ਹੀ ਦਈਦਾ ਇਹਨਾਂ ਦੇ ਇੱਥੇ ਕੰਡੇ ਦੇ ਕੋਲ ਆਈਦਾ ਤੇ ਉੱਥੇ ਜਿਵੇਂ ਹੱਥ 'ਚ ਹੁੰਦੀ ਸੀ ਉੱਥੇ ਰੱਖਤੀ।
ਹੂੰ।
ਤੁਹਾਡਾ ਫਰਾਡ ਕਾਊਂਟਰ ਦੇ ਸਾਹਮਣੇ ਕੋਈ ਲੈ ਗਿਆ।
ਜੀ।
ਮੌਕੇ ਤੇ ਆਇਆ, ਮੌਕੇ ਤੇ ਪੜਤਾਲ ਕੀਤੀ ਹੈ ਤੇ ਗੱਡੀ ਦਾ ਜਿਹੜਾ ਮਾਲਕ ਸੀ ਰਜਿੰਦਰ, ਉਹ ਗੱਡੀ ਲਾ ਕੇ ਤੇ ਕਾਊਂਟਰ ਤੇ ਚਾਬੀ ਰੱਖ ਗਿਆ ਸੀਗਾ। ਆਪ ਗੱਡੀ ਦੇ ਸਾਹਮਣੇ ਅੱਗ ਬਲਦੀ ਸੀ, ਉੱਥੇ ਰੁਕ ਗਿਆ ਤੇ ਕੁਝ ਦੋ ਨੌਜਵਾਨ ਅੰਦਰੋਂ ਆਏ ਆ, ਉਹਨਾਂ ਨੇ ਚਾਬੀ ਕਾਊਂਟਰ ਤੋਂ ਚੱਕੀ ਹੈ ਤੇ ਗੱਡੀ ਲੈ ਗਏ। ਅਸੀਂ ਜਿਹੜੀ ਹੁਣ ਪੜਤਾਲ ਕਰ ਰਹੇ ਹਾਂ, ਸਾਰੇ ਜ਼ਿਲ੍ਹੇ ਨੂੰ ਅਲਰਟ ਕੀਤਾ, ਨਾਕਾਬੰਦੀ ਲਵਾਤੀ ਆ।